ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। kulwinder billa ਨੇ ਇੱਕ ਬੇਹੱਦ ਇਮਾਨਦਾਰੀ ਭਰੀ ਗੱਲ ਸਾਂਝੀ ਕਰਦਿਆਂ ਦੱਸਿਆ ਕਿ ਇੱਕ ਸਮਾਂ ਅਜਿਹਾ ਸੀ ਜਦੋਂ ਉਹ sidhu moosewala ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦਾ ਅਤੇ ਅਕਸਰ ਕਹਿੰਦਾ ਸੀ ਕਿ ਮੂੰਹ ਜਿਹਾ ਵਿੰਗਾ ਕਰਕੇ ਗਾਉਣ ਵਾਲਾ ਇਹ ਕਿਹੜਾ ਕਲਾਕਾਰ ਹੈ। ਪਰ ਜਦੋਂ ਇਹ ਗੱਲਾਂ ਸਿੱਧੂ ਦੇ ਕੰਨਾਂ ਤੱਕ ਪਹੁੰਚੀਆਂ ਤਾਂ ਸ਼ਾਇਦ ਉਸਨੇ ਆਪਣੇ ਗੀਤ ਦੀਆਂ ਸਤਰਾਂ ਤੇਰੇ ਉੱਤੇ ਕਾਹਤੋਂ ਐਨੇ ਲੱਗਦੇ ਨੀ ਮੈਂ ਚੱਲਣੋਂ ਹਟਾ ਤੇ ਮਿੱਠੀਏ ਰਾਹੀਂ ਇਸ ਦਾ ਜਵਾਬ ਦਿੱਤਾ। ਬਿੱਲਾ ਅੱਗੇ ਦੱਸਦਾ ਹੈ ਕਿ ਉਸ ਦੌਰ ਵਿੱਚ ਜਦੋਂ ਇੱਕ ਪਾਸੇ ਸਾਰੀ ਇੰਡਸਟਰੀ ਸੀ ਅਤੇ ਦੂਜੇ ਪਾਸੇ ਇਕੱਲਾ ਸਿੱਧੂ ਸੀ, ਉਦੋਂ ਇੱਕ ਦਿਨ ਸਿੱਧੂ ਦੇ ਪੰਜ ਸੱਤ ਗੀਤ ਲਗਾਤਾਰ ਸੁਣ ਕੇ ਉਸ ਦੇ ਲੂੰ ਕੰਡੇ ਖੜ੍ਹੇ ਹੋ ਗਏ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਉਸ ਵਰਗਾ ਗੀਤਕਾਰ ਤੇ ਗਾਇਕ ਅੱਜ ਤੱਕ ਨਹੀਂ ਆਇਆ, ਜਿਸ ਤੋਂ ਬਾਅਦ ਉਸਨੇ sidhu moosewala ਦੇ ਘਰ ਜਾ ਕੇ ਮਾਫੀ ਵੀ ਮੰਗੀ ਅਤੇ ਵੱਡੇ ਦਿਲ ਵਾਲੇ ਸਿੱਧੂ ਨੇ ਸਭ ਭੁਲਾ ਕੇ ਉਸ ਨੂੰ ਗਲ ਨਾਲ ਲਾ ਲਿਆ। ਅੱਜ ਬਿੱਲਾ ਬੜੇ ਮਾਣ ਨਾਲ ਕਹਿੰਦਾ ਹੈ ਕਿ ਪੰਜਾਬ ਦਾ ਵੱਡੇ ਤੋਂ ਵੱਡਾ ਕਲਾਕਾਰ ਵੀ ਸਿੱਧੂ ਦੀ ਬਰਾਬਰੀ ਨਹੀਂ ਕਰ ਸਕਦਾ, ਕਿਉਂਕਿ ਉਹ ਇੱਕ ਅਜਿਹਾ ਇੰਟਰਨੈਸ਼ਨਲ ਖਿਡਾਰੀ ਸੀ ਜਿਸ ਦੇ ਪੈਰਾਂ ਦੀ ਧੂੜ ਵਰਗੇ ਵੀ ਅਸੀਂ ਨਹੀਂ ਹਾਂ ਅਤੇ ਉਹ ਜੱਟ ਇੱਕੋ ਇੱਕ ਸੀ ਜਿਸ ਵਰਗਾ ਦੁਬਾਰਾ ਕੋਈ ਨਹੀਂ ਹੋਣਾ। ਇੱਕ ਸਮਾਂ ਅਜਿਹਾ ਸੀ ਜਦੋਂ ਉਹ sidhu moosewala ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦਾ ਅਤੇ ਅਕਸਰ ਕਹਿੰਦਾ ਸੀ ਕਿ ਮੂੰਹ ਜਿਹਾ ਵਿੰਗਾ ਕਰਕੇ ਗਾਉਣ ਵਾਲਾ ਇਹ ਕਿਹੜਾ ਕਲਾਕਾਰ ਹੈ। ਪਰ ਜਦੋਂ ਇਹ ਗੱਲਾਂ ਸਿੱਧੂ ਦੇ ਕੰਨਾਂ ਤੱਕ ਪਹੁੰਚੀਆਂ ਤਾਂ ਸ਼ਾਇਦ ਉਸਨੇ ਆਪਣੇ ਗੀਤ ਦੀਆਂ ਸਤਰਾਂ ਤੇਰੇ ਉੱਤੇ ਕਾਹਤੋਂ ਐਨੇ ਲੱਗਦੇ ਨੀ ਮੈਂ ਚੱਲਣੋਂ ਹਟਾ ਤੇ ਮਿੱਠੀਏ ਰਾਹੀਂ ਇਸ ਦਾ ਜਵਾਬ ਦਿੱਤਾ। ਬਿੱਲਾ ਅੱਗੇ ਦੱਸਦਾ ਹੈ ਕਿ ਉਸ ਦੌਰ ਵਿੱਚ ਜਦੋਂ ਇੱਕ ਪਾਸੇ ਸਾਰੀ ਇੰਡਸਟਰੀ ਸੀ ਅਤੇ ਦੂਜੇ ਪਾਸੇ ਇਕੱਲਾ ਸਿੱਧੂ ਸੀ, ਉਦੋਂ ਇੱਕ ਦਿਨ ਸਿੱਧੂ ਦੇ ਪੰਜ ਸੱਤ ਗੀਤ ਲਗਾਤਾਰ ਸੁਣ ਕੇ ਉਸ ਦੇ ਲੂੰ ਕੰਡੇ ਖੜ੍ਹੇ ਹੋ ਗਏ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਉਸ ਵਰਗਾ ਗੀਤਕਾਰ ਤੇ ਗਾਇਕ ਅੱਜ ਤੱਕ ਨਹੀਂ ਆਇਆ, ਜਿਸ ਤੋਂ ਬਾਅਦ ਉਸਨੇ sidhu moosewala ਦੇ ਘਰ ਜਾ ਕੇ ਮਾਫੀ ਵੀ ਮੰਗੀ ਅਤੇ ਵੱਡੇ ਦਿਲ ਵਾਲੇ ਸਿੱਧੂ ਨੇ ਸਭ ਭੁਲਾ ਕੇ ਉਸ ਨੂੰ ਗਲ ਨਾਲ ਲਾ ਲਿਆ। ਅੱਜ ਬਿੱਲਾ ਬੜੇ ਮਾਣ ਨਾਲ ਕਹਿੰਦਾ ਹੈ ਕਿ ਪੰਜਾਬ ਦਾ ਵੱਡੇ ਤੋਂ ਵੱਡਾ ਕਲਾਕਾਰ ਵੀ ਸਿੱਧੂ ਦੀ ਬਰਾਬਰੀ ਨਹੀਂ ਕਰ ਸਕਦਾ, ਕਿਉਂਕਿ ਉਹ ਇੱਕ ਅਜਿਹਾ ਇੰਟਰਨੈਸ਼ਨਲ ਖਿਡਾਰੀ ਸੀ ਜਿਸ ਦੇ ਪੈਰਾਂ ਦੀ ਧੂੜ ਵਰਗੇ ਵੀ ਅਸੀਂ ਨਹੀਂ ਹਾਂ ਅਤੇ ਉਹ ਜੱਟ ਇੱਕੋ ਇੱਕ ਸੀ ਜਿਸ ਵਰਗਾ ਦੁਬਾਰਾ ਕੋਈ ਨਹੀਂ ਹੋਣਾ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।